ਬੰਨ੍ਹਾਂ ਤੇਰੇ ਰੱਖੜੀ, ਮੈਂ ਬੰਨ੍ਹਾਂ ਤੇਰੇ ਰੱਖੜੀ। ਚੱਲ ਬਹਿ ਜਾ, ਬਹਿ ਜਾ। ਓ ਪੈਂਦਾ। ਲੈ ਜਾ, ਲੈ ਜਾ, ਲੈ ਜਾ, ਲੈ ਜਾ। ਲੈ ਜਾ, ਲੈ ਜਾ, ਲੈ ਜਾ, ਲੈ, ਤੇਰਾ ਹੀ ਆ, ਲੈ ਜਾ। ਖੋਲ ਲਾ।
ਉੱਤੇ ਬਹਿ ਜਾਣਾ ਨੇ।
ਹੈ, ਏ ਪਿੰਕੂ। ਫੜੋ ਭਰਾ ਨੂੰ, ਪਿੱਛੇ ਬਹਾਓ। ਆ ਵੀ, ਆ ਧੀਏ, ਆ ਧੀਏ, ਆ ਵੀ, ਥਾਲਾ, ਥਾਲਾ।
ਆ ਜਾ ਵਿਚਾਰੇ।
ਬਸ ਸਹੀ ਆ। ਸਹੀ ਹੈ ਬੇਟਾ, ਸਹੀ ਬੇਟਾ। ਆ ਸੱਜਾ। ਇਹਨੇ ਖਾਣੀ ਚੀਜ਼ੀ, ਇਹ ਚੀਜ਼ੀ ਖਾਣੀ ਜੀ, ਚੀਜ਼ੀ ਖਾਣੀ ਜੀ।
ਆਏ, ਬਣਾ ਤਾਂ ਲੈ।
ਚਲੋ ਬਈ। ਰਾਣਿੰਦਰ, ਰਾਣੇ। ਫੜ ਕੇ ਬੰਨ੍ਹਣੀ ਪੈਣੀ, ਫੜ ਕੇ। ਹੈਂ, ਫੜ ਕੇ ਬੰਨ੍ਹਣੀ ਪੈਣੀ, ਫੜ ਕੇ। ਚਲੋ, ਬੰਨੋ, ਬੰਨੋ, ਬੰਨੋ। ਖੜ ਜਾ, ਖੜ ਜਾ ਜਬਰਾ।
ਉਹ ਢਿੱਲੀ ਜਿਹੀ ਬੰਨ੍ਹ ਦੇ।
ਇੱਕ ਗੰਢ ਦੇ ਕੇ ਨਾ, ਦੋ ਗੰਢਾਂ ਦੇ ਦੇ, ਬਾਕੀ ਆਪੇ ਫਿਰ ਬਾਅਦ ਚੋਂ ਬੰਨ੍ਹ ਦਾਂਗੇ ਦੂਜੀ। ਹਾਂ, ਇੱਕ ਹੋਰ ਬੰਨ੍ਹ, ਖੋਲ੍ਹ ਦੇਣੀ ਇਹਨੇ। ਦੇ ਦੇ, ਦੇ ਗੰਢ।
ਬਸ।
ਹੈਲੋ। ਹੱਥ ਪਾਓ ਇਹਨੂੰ। ਮੂੰਹ ਮਿੱਠਾ ਕਰ, ਇੰਨਾ ਕੁ ਤੋੜ ਕੇ ਉੱਤੋਂ ਖਵਾ ਦੇ, ਥੋੜ੍ਹਾ ਜਿਹਾ, ਮਾੜਾ ਜਿਹਾ, ਮੂੰਹ ਜਿਹਾ ਲੱਗ ਕਰ ਦੇ।
ਬਸ, ਚੱਲ।
ਲਾ ਦੇ। ਖਾ ਲੈ, ਖਾ ਲੈ, ਖਾ ਲੈ। ਪਾ ਦੇ, ਪਾ ਦੇ, ਪਾ ਦੇ। ਤੇਰੀ। ਖਾ ਗੁਲਾਬ ਜਾਮਣ।
ਫੜ ਕੇ।
ਖਾ ਜਾ, ਖਾ ਜਾ। ਚੱਲ ਬਾਅਦ ਚ। ਹੈਲੋ।
ਤੂੰ ਜਦੋਂ
ਓਏ, ਸੋਚੀਂ ਪੈ ਗਿਆ। ਸੋਚੀਂ ਪੈ ਗਿਆ। ਸੋਚੀਂ ਪੈ ਗਿਆ ਓਏ।
ਰਣਿੰਦਰ।
ਸੋਚੀਂ ਪੈ ਗਿਆ ਜੀ।
ਇੱਧਰ ਵੀ ਆ ਹੁਣ।
ਤੂੰ ਆ ਜੀ। ਉਧਰ ਬੰਦ। ਇੱਧਰ।
ਹਾਂ, ਇੱਧਰ।
ਇੱਧਰ।
ਆ ਖੁਸ਼ ਆ, ਆ ਖੁਸ਼। ਖੁਸ਼ ਆ।
ਉਹ ਕਹਿੰਦਾ ਹੁਣ ਅੱਜ ਹੀ ਬਣ ਗਿਆ।
ਬਾਬੂ ਜੀ।
ਅੱਜ ਬਾਬੂ ਜੀ ਹੋਣੀ ਕਹਿੰਦੇ।
ਖੁਸ਼ ਨਾਲ ਜੇ ਬਹਿ ਇੱਧਰਲੇ ਪਾਸੇ।
ਬਾਬੂ ਜੀ, ਬਾਬੂ ਜੀ।
ਆ ਥੱਲੇ ਬਹਿ, ਚੱਲ ਹੁਣ ਬੰਨ੍ਹ।
ਬੰਨ੍ਹ ਲੈਗੀ।
ਬੰਨੋ, ਬੰਨੋ, ਬੰਨੋ ਫੜ ਕੇ। ਤਾਂਹ ਵਾਲੇ ਪਾਸੇ ਇੱਥੇ ਦੇ ਦੇ ਗੰਢ। ਇਹਨੂੰ ਭਾਵੇਂ ਘੁਮਾ ਲਾ, ਘੁਮਾ ਲਾ।
ਕੋਈ ਨੀ, ਕੋਈ ਨੀ,
ਇੱਥੇ ਦੇ ਨਾ ਬਸ।
ਜਾ, ਇੱਥੇ ਗੰਢ ਦੇ ਦੇ ਇੱਕ ਵਾਰ।
ਲੈ।
ਮੇਰੇ ਪਿੱਛੇ ਕਰਦੀ ਹੈ।
ਪਿੱਛੇ ਕੋਈ ਨਹੀਂ, ਤੂੰ ਖਵਾ ਦੇ।
ਇੱਧਰ, ਇੱਧਰ ਦੇ।
ਵੇਂਹਦਾ।
ਆ ਫੜ।
ਵੇਂਹਦਾ। ਦਿਲਪ੍ਰੀਤ ਨੂੰ ਦੇ ਦੇ।
ਇੱਧਰ ਫੜ ਕੇ ਤੂੰ ਖੁਸ਼ੂ ਪਾ ਲਾ ਪੈਸੇ।
ਹੱਥ ਨੂੰ, ਹੱਥ ਨੂੰ, ਹੱਥ ਨੂੰ। ਇੱਧਰਲੇ ਹੱਥ ਨੂੰ, ਉਹਦੇ ਨੂੰ ਇਹ ਹੱਥ ਪਾ ਲਾ ਹੈ। ਦੋਵੇਂ ਐਂ ਕਰ।
ਇੱਧਰ।
ਹੈਲੋ ਪਿੰਕੂ, ਉਹ ਇਹ ਬੂਝ ਪਾ ਗਿਆ। ਏ ਏ ਏ ਪਾ ਗਿਆ ਦਿਲੂ, ਫੜ ਲਾ। ਖੋਂਦਾ ਓਏ, ਪੈਸੇ ਖੋਨਾ, ਪੈਸੇ ਖੋਨਾ
ਇਹ ਦੇਣੇ ਆ
ਉਹ ਕਹਿੰਦਾ ਮੈਨੂੰ ਵੀ ਦਿਓ,
ਹੈ।
ਦੇ ਇਹਨਾਂ ਨੂੰ ਦੇ ਪਏ।
ਉਹ ਵੀ ਮੰਗਦਾ,
ਉਹ ਫੜਦਾ ਕੁਛ।
ਕੱਲ ਤੋਂ ਹੋਣਾ ਦਿਲ ਤੋਂ ਨਹੀਂ ਹੁੰਦਾ।
ਉਹਨੂੰ ਵੀ ਦੇ ਦਿਓ।
ਦਿਲ ਤੋਂ ਖੋਲਾ, ਦਿਲ ਤੋਂ ਖੋਲਾ ਰਾਣਿੰਦਰ।
ਇੱਧਰ
ਉਹ ਚੀਜ਼ਾਂ ਵੱਲ ਧਿਆਨ ਹੈਗਾ ਇਹਦਾ ਵਿਚਾਰੇ।
ਹਾਂ ਚਲੋ ਬਸ।
ਆਜਾ ਨੂਰੀਆ।
ਵੇਂਦਾ ਪਸੋਸਿਆ ਜਾ ਗਿਆ ਪੈਸੇ ਦੇ ਕੇ ਹੈ।
ਨਹੀਂ ਬੋਲਦਾ ਹੀ ਸਿੱਧਾ ਉੱਠੇ ਅੰਦਰ ਲਿਆ ਜਾਇਆ ਦੁੱਧ ਸਾਰਾ ਭਿੱਜਾ ਸੀ, ਦੁੱਧ ਲਿਆ
ਹੈਲੋ ਰਾਣਿੰਦਰ, ਖੁਸ਼ ਹੀ ਨਹੀਂ ਹੋਇਆ ਹੈ।
ਸਾਨੂੰ ਆਇਆ ਹੀ ਨਹੀਂ ਅਜੇ।
ਹੈਲੋ ਰਾਣਿੰਦਰ, ਆ ਕੀ ਬੰਨਿਆ ਨਾ?
ਉਹ ਇੱਕੋ ਜਿਹਾ ਹੀ ਆ ਬਸ।
ਆ ਕੀ ਬੰਨਿਆ? ਆ ਕੀ ਬੰਨਿਆ? ਇਧਰ ਆ ਕੀ ਆ?
ਨਹੀਂ ਦਿੰਦਾ।
ਹਾਂ,
ਹੈਲੋ ਜੋੜੀ ਦਿੱਤੀ ਜੀ। ਮੈਂ ਰਾਣਿੰਦਰ ਉਹ ਵੇਂਦਾ ਵੀ ਰੁਪਈਏ ਲੈ ਗਈਆਂ ਹੈ।
ਪਾ ਲਓ ਭੈਣੋ, ਲੈ ਲਓ ਫਿਰ ਨਾਲ ਹੀ
ਹੈ ਪੈਸੇ ਲੈ ਗਈਆਂ ਜੀ, ਪੈਸੇ ਲੈ ਗਈਆਂ ਜੀ।
ਲੈ ਲਓ, ਲੈ ਲਓ ਜਿਹੜੀ ਜਿਹੜੀ ਚਾਹੇ।
ਓਏ ਕੁੜੀ।
ਅਫਸੋਸਿਆ ਗਿਆ। ਰਾਣਿੰਦਰ ਬਣਾ ਲਈਆਂ ਰੱਥੜੀਆਂ ਹੈਂ।
ਹੋਰ ਖਾਣਾ ਤਾਂ ਖਾ ਲਾ।
ਆ ਕੀ ਬਣਾਇਆ?
ਲੈ ਲਓ ਲੈਣਾ ਨਹੀਂ।
ਆ ਕੀ ਬਣਾਇਆ? ਤੋਤੇ ਚ ਮਸਤ ਹੋਇਆ ਪਿਆ। ਓਏ ਮੇਲਾ ਵੇਖਣ ਜਾਣਾ? ਮੇਲਾ ਵੇਖਣ ਹੈਂ? ਮੇਲਾ ਵੇਖਣ ਜਾਣਾ ਈ? ਓ ਰਾਣਿੰਦਰ ਮੇਲਾ ਵੇਖਣ ਜਾਣਾ? ਤੋਤੇ ਦੀ ਪੂਛ ਹੀ ਖਾਈ ਜਾਂਦਾ ਯਾਰ ਤੂੰ। ਆ ਕੌਣ ਆ? ਕਿਹਦੀ ਫੋਟੋ ਆ ਗਈ? ਓਏ ਓਏ ਓਏ, ਕਿਹਦੀ ਫੋਟੋ? ਖੁਸ਼ ਕਹਿੰਦੀ ਰਾਣਿੰਦਰ ਦੇ ਬੰਨੀ ਆਏ, ਡੈਡੀ ਦੇ ਵੀ ਰੱਖੜੀ ਬੰਨਣੀ ਹੈ ਕਿਸੇ।
ਹਾਂਜੀ।
ਇਹ ਲੈ ਕੇ ਆਈ ਆ ਪਹਿਲਾਂ।
ਕੱਲ ਇਹਨੇ ਵੀਡੀਓ ਵੇਖੀ ਆ, ਇੱਕ ਕੁੜੀ ਆਪਦੇ ਡੈਡੀ ਦੇ ਰੱਖੜੀ ਬੰਨ੍ਹਦੀ, ਕਹਿੰਦੇ ਅਸੀਂ ਤਾਂ ਆਪਦੇ ਡੈਡੀ ਦੇ ਰੱਖੜੀ ਨਹੀਂ ਬੰਨ੍ਹਦੇ।
ਹਾਂ ਹੈ ਕਿਸੇ ਹੈ।
ਹਾਂ
ਇਹਨਾਂ ਨੇ ਅੱਗੇ ਵੈਸੇ ਕਦੇ ਨਹੀਂ ਬੰਨੀ ਤੇ ਕੱਲ ਇਹਨਾਂ ਨੇ ਵੀਡੀਓ ਦੇਖੀਆਂ ਤੇ ਉਹਦੇ ਚ ਡੈਡੀ ਦੀ ਵੀਡੀਓ ਬਣਦੀ ਹੋਊਗੀ ਕੁੜੀ ਹਨਾ।
ਹਾਂ, ਕੁੜੀ ਬੰਨ੍ਹਦੀ ਆਪਦੇ ਡੈਡੀ ਦੇ ਰੱਖੜੀ।
ਤੇ ਅੱਜ ਕਹਿੰਦੀ ਵੀ ਅਸੀਂ ਵੀ ਲੈ ਕੇ ਆਏ, ਹੁਣ ਦਿਲ ਨੇ ਵੀ ਬੰਨਣੀ ਆ। ਉਹ ਬਣਾਉਂਦੀ ਆ ਵੀਡੀਓ ਤੇ ਸੱਜਾ ਇੱਧਰ ਲਾ ਨਾ। ਚੱਲ ਇਹ ਬੱਲਾ ਲਾ ਲਾ। ਇਹ ਖੁਸ਼ਾ ਸਾਡਾ ਖੁਸ਼ਾ। ਅਸੀਂ ਮੁੱਠਾ ਜਲੇਬੀ ਨੇ ਚਲਾ ਦੇਣਾ। ਮੇਰਾ ਪੈਸੇ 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 ਲਿਆਂਦੇ ਨੇ ਅੱਜ ਬਟੂਆ ਲਿਆਓ ਮੇਰਾ ਜਾ ਕੇ।
ਤੇ ਕੱਢ ਦੇ, ਕੱਢੋ ਤੂੰ ਕਿ ਪੈਸੇ ਡੈਡੀ।
ਹੈਂ ਹੈਂ ਬੜਾ ਕੁੱਤਾ ਬੰਦਾ ਹੈ ਨਾ ਦਿਲੇ।
ਹਾਂਜੀ।
ਜਲੇਬੀ ਨਹੀਂ ਸਾਰਤਾ ਖੋਏ ਨੇ। ਹਾਂ ਤੁਸੀਂ ਜਲੇਬੀ ਨਹੀਂ ਸਾਰਦਾ, ਜਲੇਬੀ ਨਹੀਂ ਸਾਰਦਾ।
ਸਾਡੇ ਕੋਲ ਜਲੇਬੀਆਂ ਪਈਆਂ ਸੀ ਕੱਲ੍ਹ ਵਾਲੀਆਂ, ਕੱਲ੍ਹ ਵਾਲੀਆਂ ਜਲੇਬੀਆਂ ਜਿਹੜੀਆਂ ਤੁਸੀਂ ਗਏ ਉਹ ਪਈਆਂ ਸੀ, ਮੈਂ ਉਹੀ ਪਲੇਟ 'ਚ ਪਾ ਤੀਆਂ।
ਹਾਂ
ਮੈਂ ਕਿਹਾ ਇਹਦੇ ਨਾਲ ਕੰਮ ਚੱਲ।
10 ਰੁਪਏ ਦੇ ਦਿਆਂ, 20 ਦੇ ਦਿਆਂ, 30 ਦੇ ਦਿਆਂ, 50 ਦੇ ਦਿਆਂ, 100 ਦੇ ਦਿਆਂ, 100 ਦੇ ਦੇ, 100 200।
ਦੱਸ ਗਿਆ ਤੂੰ ਕਿ ਦਸਾਂ ਦਾ ਕੀ 500।
ਹੁਣ ਖੁਸ਼ ਆ?
ਹਾਂਜੀ।
ਇਹਦੇ ਧਾਗੇ ਜਾਂਦੇ ਹਨ।
ਹਾਂਜੀ, ਇਹਦੇ।
ਸਿਲਕਣੇ ਜੇ ਵਾਲੇ।
ਦੋ ਤਿੰਨ।
ਨਹੀਂ ਠੀਕ ਬਾ ਬਾਲੇ ਦਸ ਬਾਲੇ ਬਾ ਬਾ। Thank you. ਹੁਣ ਤੈਨੂੰ ਵੀ ਦਵਾ ਮੈਂ।
ਹਾਂਜੀ।
ਰਹਿਣ ਦੇ।
ਨਹੀਂ।
ਤੂੰ ਕਿ ਖੁਸ਼ ਨੇ ਲਈ, ਮੈਂ ਵੀ ਲੈਣੀ।
ਤੈਨੂੰ ਦੱਸ ਦੇ ਦੇ।
10 ਨਹੀਂ।
ਠੀਕ ਆ, ਓਕੇ।
ਹਾਂਜੀ।
ਲਓ ਵੀ ਮਿੱਤਰੋ, ਸੰਡੇ ਸੀ, ਰੱਖੜੀਆਂ ਬੰਨ ਕੇ ਹੁਣ ਕਹਿੰਦੇ ਵੀ ਅੱਜ ਖੁਸ਼ਪ੍ਰੀਤ ਸਾਡਾ ਗਿਆ ਜਿੱਦ ਪੈ ਗਿਆ ਹੈ ਦਿਲ। ਓਏ ਬੋਲੇ ਨਹੀਂ।
ਹਾਂਜੀ।
ਇਹ ਪੈ ਗਏ ਵੀ ਸਾਡੇ ਜਿੱਦ। ਇਹ ਕਹਿੰਦੇ ਵੀ ਡੈਡੀ ਹਰ ਰੋਜ਼ ਜਾਂਦਾ, ਡੈਡੀ ਹਰ ਰੋਜ਼ ਜਾਂਦਾ, ਵੀ ਸਾਨੂੰ ਨਹੀਂ ਲੈ ਕੇ ਜਾਂਦਾ।
ਬੋਲਾ।
ਅੱਜ ਕਹਿੰਦੀਆਂ ਵੀ ਅਸੀਂ ਜਾਣਾ ਹੀ ਜਾਣਾ, ਜਾਣਾ ਹੀ ਜਾਣਾ। ਕਿ ਨਹੀਂ ਉਸਤਾਦ?
ਹਾਂਜੀ, ਕਹਿੰਦੇ ਘੁੰਮ ਫਿਰ ਕੇ ਆਉਣਾ, ਖਾ ਪੀ ਕੇ ਆਉਣਾ।
ਤੇ ਅੱਜ ਘੁੰਮ ਫਿਰ ਕਹਿਣਾ। ਮੈਂ ਕਿਹਾ ਵੀ ਦੁਪਹਿਰਾ ਲੱਗਾ, ਦੇਖ ਲਓ ਤੁਸੀਂ, ਅਸਮਾਨ ਨੀਲਾ, ਧੁੱਪ ਬਹੁਤ ਆ। ਕਹਿੰਦੀਆਂ ਬਾਈ ਜੇ ਡੈਡੀ ਧੁੱਪੇ ਜਾ ਸਕਦਾ ਤੇ ਅਸੀਂ ਕਿਉਂ ਨਹੀਂ ਜਾ ਸਕਦੀਆਂ? ਵੈਸੇ ਇੱਕ ਗੱਲ ਆ, ਇਹ ਕਾਫੀ ਟਾਈਮ ਹੋ ਗਿਆ ਵੈਸੇ ਗਈਆਂ ਵੀ ਨਹੀਂ ਹਨਾ।
ਹਾਂਜੀ।
ਹਾਂਜੀ, ਗਏ ਨਹੀਂ।
ਤੇ ਅੱਜ ਇਹ ਕਹਿੰਦੀਆਂ ਵੀ ਆਹ ਸਾਡਾ ਬੰਦਾ ਨਹੀਂ ਗਿਆ, ਆਹ ਸਾਡਾ।
ਨਹੀਂ, ਛੁੱਟੀਆਂ 'ਚ ਘੁੰਮਣ ਗਏ ਆ। ਨਹੀਂ, ਛੁੱਟੀਆਂ 'ਚ ਘੁੰਮਣ ਗਏ ਆ।
ਹਾਂ, ਇਹ ਸਾਡੇ ਅਸੀਂ ਡੈਡੀ ਨੇ ਤੇ ਸਾਡੇ ਪੁੱਤੂ ਨੇ ਲਾ ਲਈਆਂ ਐਨਕਾਂ।
ਹਾਂਜੀ।
ਤੇ ਹੁਣ ਅਸੀਂ ਚੱਲੇ ਆਂ ਬਈ ਘੁੰਮਣ ਫਿਰਨ। ਕਰਨਾ ਕੁਛ ਨਹੀਂ, ਇਕੱਲਾ ਘੁੰਮਣਾ ਫਿਰਨਾ ਤੇ ਖਾਣਾ ਪੀਣਾ ਹੀ ਹੈ। ਬਾਕੀ ਇਹਨਾਂ ਤਿੰਨਾਂ ਦੀ ਕੋਈ ਰਾਏ ਹੋਵੇ ਤਾਂ ਮੈਨੂੰ ਬਈ ਪਤਾ ਨਹੀਂ, ਕਿਉਂਕਿ ਮੇਰੇ ਗਿਆ ਸੀ ਥੋੜ੍ਹਾ ਜਿਹਾ ਕੰਮ ਤੇ ਆਉਂਦਿਆਂ ਨੂੰ ਇਹ ਤਿਆਰ ਹੋਈਆਂ ਸੀ। ਅੱਜ ਪਹਿਲੇ ਦਿਨ ਫਾਸਟ ਤਿਆਰ ਹੋਈਆਂ, ਮੈਂ ਹੁਣ ਹੋਇਆ। ਚੱਲੀਏ ਵੀ?
ਹਾਂਜੀ, ਚਲੋ ਉੱਥੇ ਜੇ ਪਸੰਦ ਆਇਆ ਤਾਂ ਲੈ ਵੀ ਲਵਾਂਗੇ।
ਇਹ ਮੈਨੂੰ ਪਤਾ ਵੀ ਕੰਮ ਵਧੂਗਾ।
ਹਾਂਜੀ।
ਚਲੋ ਬਾਕੀ ਜਾ ਕੇ ਦੇਖਦੇ ਆਂ ਵੀ ਬਾਬਾ ਨਾਨਕ ਮਿਹਰ ਕਰੇ।
ਕੋਈ ਚੀਜ਼ ਪਸੰਦ ਆਉਂਦੀ ਜਾਂ ਨਹੀਂ।
ਤੇ ਕੱਲ ਮੇਲਾ ਵਿਖਾਇਆ ਹਜੇ ਤੇ ਚਲੋ ਕੋਈ ਨਹੀਂ, ਅੱਜ ਮੈਂ ਕਿਹਾ ਸੰਡੇ ਆ, ਰੱਖੜੀ ਤੇ ਵੈਸੇ ਕੱਲ ਸੋਮਵਾਰ ਦੀ ਆ, ਅੱਜ ਸੰਡੇ ਆ ਤੇ ਘੁੰਮ ਫਿਰ ਆਉਂਦੇ ਆ। ਚੱਲੀਏ ਭਾਈ।
ਚਲੋ ਜੀ।
ਲਓ ਜੀ, ਸਾਰੇ ਟੱਬਰ ਨੇ ਐਨਕਾਂ ਲਾ ਲਈਆਂ ਇਹ ਤਾਂ। ਲੈ ਉਸਤਾਦ ਜੀ ਵੀ।
ਬਸ ਇਹ ਤੈਨੂੰ ਛੱਡ ਕੇ, ਇਹ ਤੈਨੂੰ ਛੱਡ ਕੇ।
ਧੁੱਪ ਤੋਂ ਲਾ।
ਕੱਲੀ ਦਿਲਪ੍ਰੀਤ ਨਹੀਂ ਸਾਡੀ ਲਾਉਂਦੀ, ਘੱਟ ਲਾਉਂਦੀ। ਅੱਜ ਹੀ ਲਾਈਆਂ, ਮੈਂ ਵੀ ਬਹੁਤ ਟਾਈਮ ਬਾਅਦ ਲਾਈਆਂ। ਕਦੇ ਕਦੇ ਲਾਈਦੀਆਂ ਬਈ, ਕਦੇ ਕਦੇ ਹੀ ਟੌਰਾਂ ਕੱਢੀ ਦੀਆਂ, ਨਹੀਂ ਤਾਂ ਫਿਰ ਕਈ ਵਾਰੀ ਦੇਸੀ ਬਣ ਜਾਈਦਾ।
ਹਾਂਜੀ। ਕਦੇ ਕਦੇ ਜੀ ਕਰਦਾ।
ਹਾਂ, ਕਦੇ ਕਦੇ ਜੀ ਕਰਦਾ। ਚਲੋ ਜੀ, ਬਾਬਾ ਨਾਨਕ ਮਿਹਰ ਕਰੇ, ਚੱਲਦੇ ਹਾਂ।
ਬਹੁਤ ਆ ਫੋੜ ਤੇ ਚੋਬਰਾਂ ਦੇ ਦਿਲ ਜਿਵੇਂ ਤੱਕ ਜੀਟੀ ਰੋਡ ਤੇ। ਜਿੰਦਾ ਜੇ ਕੋਈ ਲੈ ਕੇ ਪਾਲਾ ਕੰਗਣ ਕੁੜੇ, ਸੁੱਖ ਲੋਟੇ ਗੁੱਟ ਤੇ ਲਖਾਉਣ ਜੋਗੀ ਹੋਈ।
ਅੱਜ ਟ੍ਰੈਫਿਕ ਘੱਟ ਹੀ ਆ। ਆਜੋ ਆਜੋ, ਪਾਰਕਿੰਗ ਵੀ ਦੂਰ ਲਾਉਣੀ ਪੈਂਦੀ ਵੀ ਸਾਨੂੰ ਗੱਡੀ। ਅੱਜ ਸੰਡੇ ਕਰਕੇ ਥੋੜੀ ਟ੍ਰੈਫਿਕ ਘੱਟ ਆ, ਦੁਕਾਨਾਂ ਬੰਦ ਆ, ਨਾਲੇ ਦੁਪਹਿਰ ਆ। ਚਲੋ ਕੀ ਮੈਂ ਕਢਾ ਲਾ ਖੁਸ਼।
ਹਾਂ, ਸੋਚਿਆ ਮੈਂ।
ਰੱਖੜੀਆਂ ਹੀ ਰੱਖੜੀਆਂ, ਬਾਜ਼ਾਰ ਵਿਹਲਾ।
ਹਾਂਜੀ।
ਗੇੜਾ ਹੀ ਕੱਢਣਾ ਕੱਲਾ
ਨਹੀਂ ਲੈਣੇ ਆ।
ਸਮਾਨ ਹੀ ਚੱਕਣਾ।
ਹੈ ਕੀ ਫਿੱਟ ਨਹੀਂ ਆਇਆ ਕੁਛ?
ਹਾਂਜੀ।
ਖੁਸ਼ੀ ਸਾਡਾ ਅੱਗੇ ਅੱਗੇ ਭੱਜਿਆ ਜਾਂਦਾ ਹੈ। ਖੁਸ਼ ਹੌਲੀ, ਖੁਸ਼ਾ ਸਾਡਾ ਭੱਜਿਆ ਜਾਂਦਾ ਕੱਲਾ ਕੱਲਾ ਹੈ।
ਹੋਰ ਤੁਸੀਂ ਤਾਂ ਆਉਂਦਾ ਹੀ ਨਹੀਂ ਮਹੀਨਾ।
ਐ ਹੌਲੀ ਹੌਲੀ ਆਉਂਦੇ ਆ। ਚੱਲ ਥੱਕ ਗਏ?
ਨਹੀਂ, ਬਿਲਕੁਲ ਨਹੀਂ।
ਥੱਕ ਗਿਆ ਸਾਡਾ ਜਨਾਬ ਲੱਗਦਾ ਹੋਵੇ।
ਵੇਖੀ ਜਾਂਦੇ ਬਾਜ਼ਾਰ।
ਬਾਜ਼ਾਰ ਵੇਖੋ, ਬਾਜ਼ਾਰ ਉਸਤਾਦ ਹੈ। ਖੁਸ਼ ਆਉਂਦਾ ਪਸੰਦ?
ਆਹ ਵੀ ਕੱਢ ਦੋ ਬਾਹਰ।
ਆ ਵੀ ਕੱਢ ਦੋ ਬਾਹਰ।
ਖੁਸ਼ ਸਾਡਾ ਬਾਹਰ ਕੱਢੀ ਜਾਂਦਾ ਹੈ।
580 ਤੱਕ ਚੱਲੂ।
ਨਹੀਂ ਨਹੀਂ,
ਠੀਕ ਆ
ਆਹ
ਆ ਲੈ।
ਤੇਰੀ ਆ ਸਹੀ ਜੇ ਪਿੰਕ ਆ ਲੈ ਲਾ, ਹੁਣ ਅੱਗੇ ਪਿੰਕ ਹੀ ਵਰਤਦੇ ਆ।
ਹਾਂ,
ਲਓ ਜੀ, ਬਾਜ਼ਾਰ 'ਚ ਗੇੜੇ ਗੂੜੇ ਕੱਢ ਲਿਆ, ਗਰਮੀ ਬਹੁਤ ਆ। ਕਿਵੇਂ ਉਸਤਾਦ ਗਰਮੀ
ਬਹੁਤ।
ਹਾਂਜੀ, ਵਧੀਆ।
ਕਿਵੇਂ? ਲਓ ਜੀ, ਇੱਥੇ ਤਾਂ ਬਸ ਤੋਰਾ ਫੇਰੇ ਸੀਗੇ, ਥੋੜਾ ਜਿਹਾ ਸਮਾਨ ਲੈਣਾ ਸੀ ਇਹਨਾਂ ਨੇ, ਉਹ ਲੈ ਲਿਆ ਤੇ ਬਾਕੀ ਕੰਮ ਕਾਰ ਹੋ ਗਏ ਸਾਰੇ ਡਨ।
ਹਾਂਜੀ,
ਤੇ ਹੁਣ ਇੱਕ ਚੀਜ਼ ਸਾਡੇ ਦਿਲਪ੍ਰੀਤ ਦੀ ਰਹਿ ਗਈ ਆ, ਜਿਹੜੀ ਕਿ ਇੱਥੇ ਨਹੀਂ ਮਿਲੀ। ਨਹੀਂ ਮਿਲੀ ਨਹੀਂ ਕਹਿ ਸਕਦੇ, ਉਹ ਚੀਜ਼ ਨਹੀਂ ਮਿਲੀ ਜਿਹੜੀ ਚਾਹੀਦੀ ਸੀ ਨਾ ਕਦੇ ਨਾ।
ਹਾਂ, ਹਾਂਜੀ।
ਤੇ ਹੁਣ ਸਾਨੂੰ ਮੁੱਦਕੀ ਜਾਣਾ ਪੈਣਾ ਇੱਥੋਂ। ਮੈਂ ਕਿਹਾ ਚੱਲ ਪਿੰਡ ਨੂੰ ਵੀ ਜਾਣਾ, ਸਿੱਧਾ ਮੁੱਦਕੀ ਚੱਲਦੇ ਆ। ਤੇ ਪਹਿਲਾਂ ਤਾਂ ਇੱਥੇ ਅਸੀਂ ਇੱਕ ਦੇ ਉੱਠ ਗਏ ਬਰਗਰ ਬਾਈਟ ਵਾਲਿਆਂ ਦੇ, ਬਈ ਉਹਨਾਂ ਦੇ ਅੰਦਰ ਗਏ ਤਾਂ ਚਲੇ, ਅਸੀਂ ਕਿਹਾ ਚਲੋ ਇੱਕ ਇੱਕ ਬਰਗਰ ਖਾਂਦੇ ਆ। ਤੇ ਸਾਨੂੰ ਕਿਉਂਕਿ ਗੱਡੀ ਦੀ ਪਾਰਕਿੰਗ ਇੱਥੇ ਮਿਲੀ ਹੈ ਚੌਂਕ ਕੋਲੇ ਤੇ ਸਾਹਮਣੇ ਹੀ ਹੈਗਾ ਬਾਜ਼ਾਰ ਦੇ ਵਿੱਚ। ਬਈ ਉਹਨਾਂ ਦੇ ਅਸੀਂ ਵੜ ਤਾਂ ਗਏ, ਫਿਰ ਅਸੀਂ ਨਿਕਲ ਆਏ ਕਿਉਂਕਿ ਉਹਨਾਂ ਦੇ ਬਈ ਬੈਠਣ ਨੂੰ ਸਮਾਨ ਤਾਂ ਸਾਰਾ ਸੀਗਾ ਪਰ ਸਾਫ਼ ਨਹੀਂ ਸੀ ਹੈਗਾ, ਸਫਾਈ ਜਮਾ ਨਹੀਂ ਸੀ ਹੈਗੀ।
ਸਫਾਈ ਜਮਾ ਨਹੀਂ।
ਜਿੱਥੇ ਉਹ ਬੈਠਣ ਨੂੰ ਲਾਏ ਉਹਨਾਂ ਦੇ ਸੋਫੇ ਜੇ, ਸੋਫੇ ਸਾਰੇ ਗੰਦੇ, ਜਾਣੀ ਉਹਨਾਂ ਦੇ ਵਿੱਚ ਹੱਥ ਹੁੱਥ ਲਾਏ ਲੋਕਾਂ ਦੇ, ਕਲੀਨ ਅਪ ਨਹੀਂ ਸੀਗਾ।
ਹੂੰ
ਉਹ ਸਾਨੂੰ ਵੇਖ ਕੇ ਉਹਨਾਂ ਨੇ ਕਿਹਾ ਵੀ ਬੰਦੇ ਹੋਰ ਹੀ ਕਰਦੇ ਆ। ਉਹ ਉੱਠ ਕੇ ਕੱਪੜਾ ਲੈ ਕੇ ਮਾਰਨ ਤਾਂ ਲੱਗ ਪਏ। ਅਸੀਂ ਕਿਹਾ ਨਹੀਂ ਬਾਈ ਯਾਰ, ਸੌਰੀ ਆ, ਅਸੀਂ ਚੱਲਦੇ ਆ। ਹੁਣ ਤਾਂ ਤੁਹਾਨੂੰ ਪਤਾ ਹੀ ਹੈ ਜਿਹੜਾ ਕੋਈ ਮਰਜ਼ੀ ਖਾ ਲਈਏ।
ਮੈਂ ਜਾਣਾ ਇਹ ਆਪਦੇ ਪੈਸਿਆਂ ਚ ਲਿਆ, ਆਪਦੇ ਪੈਸਿਆਂ ਚ।
ਹੁਣ ਫਿਰ ਅਸੀਂ ਇਹ ਪਲਾਨ ਬਣਾਇਆ ਵੀ ਹਜੇ ਭੁੱਖ ਜੀ ਵੀ ਥੋੜੀ ਜਿਹੀ ਘੱਟ ਲੱਗੀ ਆ ਤੇ ਚੱਲਦੇ ਆ ਮੁੱਦਕੀ, ਤੇ ਉੱਥੇ ਚੱਲਦੇ ਆ ਤੇ ਉੱਥੇ ਬੈਠ ਕੇ ਆਪਣੇ ਬੇਲੀ ਸੱਜਣ ਉੱਥੇ ਜਾ ਕੇ ਖਾਂਦੇ ਆ। ਠੀਕ ਆ।
ਹਾਂ।
ਸਾਡੇ ਖੁਸ਼ ਨੂੰ ਆਹ ਹੀ ਚੀਜ਼ਾਂ ਚਾਹੀਦੀਆਂ।
ਰੰਗ।
ਅੱਗੇ ਅਸੀਂ ਲੜ ਕੇ ਤੇ ਬਹੁਤ ਸਮਾਨ ਲੈਂਦੀ ਆ। ਵੇਖੋ ਲੈ, 200 ਦਾ ਆ।
ਹਾਂਜੀ।
ਹਾਂਜੀ, ਉਹ ਆਦੇ ਕੱਪੜੇ ਲੈ ਲਏ।
ਲਓ ਜੀ, ਬਸ ਆਹ ਹੀ ਇਹਨੇ ਪੈਨ ਜੇ ਲੈਣੇ ਹੁੰਦੇ ਆ।
ਇਹ ਪੈਨ ਬ੍ਰਸ਼ ਪੈਨ ਆ।
ਆ ਕੀ ਹੁੰਦਾ ਇਹ? ਬ੍ਰਸ਼ ਪੈਨ ਰੰਗ ਵਾਲੇ, ਇਹਨਾਂ ਨਾਲ ਕੀ ਕਰੀਦਾ?
ਹਾਂਜੀ। ਆ ਜਿਹੜੇ ਵਾਟਰ ਕਲਰ ਹੁੰਦੇ ਆ, ਉਹਨਾਂ ਵਰਗੇ ਹੁੰਦੇ ਆ, ਪਰ ਇਹ ਖਰਾਬ ਨਹੀਂ।
ਜਾਣੀ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਨਾ ਵੀ ਇਹ ਸਾਡੀ ਹੈਗੀ ਡਰਾਇੰਗ ਟੀਚਰ, ਤੇ ਇਹਨੂੰ ਬਈ ਕਦੇ ਵਾਟਰ ਕਲਰ ਲੈਣੇ ਆ,
ਬਹੁਤ ਸਮਾਨ ਜਮਾ ਕਰਦੀ।
ਵਾਟਰ ਕਲਰ ਇਹ ਸਿਲਵਰ, ਬਰਾਊਨ,
ਕਿਤੇ ਦੂਜੇ ਕਲਰ ਲੈਣੇ ਆ, ਕਿਤੇ ਬਹੁਤ, ਮੈਂ ਕਹਿੰਦਾ ਬਾਹਰੋਂ ਕੈਨੇਡਾ ਚੋਂ ਵੀ ਇਹਨੂੰ ਕਲਰ ਆਏ। ਇਹਨੂੰ ਉਹ ਜਿਹੜੇ ਕੈਨੇਡਾ ਚੋਂ ਕਲਰ ਆਏ ਸੀ ਉਹ ਇਹਦੇ ਨਾਲ ਦੇ ਨਹੀਂ ਸੀਗੇ?
ਨਾ, ਮਾਸੀ ਲਈ ਆ, ਮਾਸੀ ਲਈ।
ਨਹੀਂ, ਉਹ ਤਾਂ ਸਿੰਪਲ ਆ ਸਕੈਚ।
ਅੱਛਾ, ਉਹ ਵੀ ਇਹਨੇ ਵੀ ਬਹੁਤ ਜਾਣੀ ਵਰਤਦੀ ਹੈ ਇਹ ਚੀਜ਼ਾਂ, ਇਹਨੇ ਆਹ ਚੀਜ਼ਾਂ ਲੈਣੀਆਂ ਹੀ ਹੁੰਦੀਆਂ।
ਹਾਂਜੀ। ਹੌਲੀ ਹੌਲੀ ਆ।
ਕਿੱਥੋਂ ਲਿਆਉਣਾ? ਟਹਿਲਾਂ ਤੋਂ। ਇੱਕੋ ਹੀ ਆ ਸਾਰੇ। ਤੂੰ ਕਿੰਨੇ ਕਹਿੰਨੀ ਆ?
ਮੈਂ ਤਾਂ ਕਹਿੰਦੀ ਆ 40 ਦੇ ਕਿੱਲੋ ਹੋਣਗੇ।
ਨਹੀਂ, ਉਹ ਫ੍ਰੀ ਦਿੰਦਾ ਸੀ। ਉਹ ਜ਼ਮਾਨੇ ਗਏ ਆਪਣੇ ਵਾਰੀ।
ਆ ਤਾਂ ਬਾਹਲੇ।
ਆਪਣੇ ਵਾਰੀ ਤਾਂ ਐਂ ਵੀ ਹੁੰਦਾ ਸੀ ਵੀ ਜਦੋਂ ਕਾਪੀ ਭਰ ਜਾਂਦੀ ਸੀ ਤੇ ਉਹ ਆਪਣੀ ਇੱਕ ਹੀ ਕਾਪੀ ਹੁੰਦੀ ਸੀ ਉਦੋਂ, ਕਿਹੜਾ ਸਾਰੇ ਚ ਇੱਕੋ ਹੀ ਸਿਲੇਬਸ ਵਿੱਚ ਹੀ ਹੁੰਦਾ ਸੀ ਸਾਰਾ ਕੁਛ।
ਹਾਂਜੀ। ਹਾਂਜੀ। ਹਾਂ ਵਿੱਚ।
ਜਦੋਂ ਭਰ ਜਾਣੀ ਤੇ ਉਦੋਂ ਅਮਰੂਦਾਂ ਵਾਲਿਆਂ ਨੂੰ ਦੇ ਦੇਣੀ ਤੇ ਉਹਨੇ ਅਮਰੂਦ ਦੇ ਦੇਣੇ ਕਿੰਨੇ ਬੜੇ। ਹੁਣ ਉਹ ਗੱਲਾਂ ਨਹੀਂ ਨਾ ਰਹੀਆਂ, ਹੁਣ 100 ਰੁਪਏ ਕਿੱਲੋ ਆ।
ਹਾਂਜੀ।
ਉਸਤਾਦ, ਮੈਂ 100 ਰੁਪਏ ਅਮਰੂਦ ਲੈ ਕੇ ਆਇਆ, ਕਹਿੰਦੀ ਇੰਨੇ ਮਹਿੰਗੇ? ਕਹਿੰਦੀ ਆਪਣੇ ਵੇਲੇ 30 ਰੁਪਏ ਸੀ। ਤੂੰ ਕਰਦੀ ਪੁਰਾਣੀਆਂ ਗੱਲਾਂ।
ਹਾਂ, 15-20 ਸਾਲ ਪਹਿਲਾਂ।
ਅੱਗੇ ਉਹ ਇੱਕ ਗੱਲ ਆ, ਹੁਣ ਥੋੜਾ ਟਾਈਮ ਹੀ ਹੋਇਆ, ਉਦੋਂ ਵੀ ਸਸਤੇ ਹੁੰਦੇ ਸੀ। ਬਈ ਐਤਕੀ ਆਪਣੇ ਅਮਰੂਦ ਖੇਤ ਘੱਟ ਲੱਗੇ ਨੇ, ਆਪਣੇ ਅਮਰੂਦ ਤਾਂ ਵਾਧੂ ਸੀ, ਇਸ ਵਾਰ ਥੋੜੇ ਜਿਹੇ ਘੱਟ ਲੱਗੇ, ਤਾਂ ਕਰਕੇ ਅੱਜ ਮੁੱਲ ਲੈਣੇ ਪਏ ਤੇ ਮੁੱਲ ਮਿਲੇ 100 ਰੁਪਏ ਕਿੱਲੋ।
ਹਾਂਜੀ। ਖਾਦੇ ਨਹੀਂ ਜਾਂਦੇ। ਹਾਂਜੀ।
ਪਰ ਉਹ ਅਮਰੂਦ ਬਹੁਤ ਸਵਾਦ ਆ।
ਅੱਛਾ।
ਪਰ ਪੁਰਾਣੀਆਂ ਗੱਲਾਂ ਤਾਂ ਉਹ ਪੁਰਾਣੀਆਂ ਪਿੱਛੇ ਰਹਿ ਗਈਆਂ, ਸਮੇਂ ਦਾ ਉਹ ਪਿੱਛੇ ਰਹਿ ਗਏ। ਸਮਾਂ ਉਹ ਵੀ ਨਹੀਂ ਆਉਣਾ ਤੇ ਸਮਾਂ ਜਿਹੜਾ ਹੁਣ ਚੱਲੀ ਜਾਂਦਾ ਇਸ ਟਾਈਮ, ਜਿਹੜਾ ਅਸੀਂ ਆਪਣੀ ਫੈਮਿਲੀ ਦੇ ਨਾਲ ਆ ਜਾ ਰਹੇ ਆ ਜਾਂ ਖਾ ਪੀ ਰਹੇ ਆ, ਸਮਾਂ ਇਹ ਵੀ ਨਹੀਂ ਰਹਿਣਾ।
ਉਹ ਵਧੀਆ ਸੀ।
ਤਾਂ ਕਰਕੇ ਇਹ ਗੱਲ ਕਹੀਦੀ ਆ ਵੀ ਜਿਹੜਾ ਸਮਾਂ ਹੈਗਾ ਨਾ, ਇਹ ਨਾ ਸੋਚੋ ਚੰਗਾ ਆਊਗਾ ਮਾੜਾ ਆਊਗਾ ਫਿਰ ਕਰਾਂਗੇ, ਹਨਾ।
ਕੀ ਪਤਾ।
ਜਿਹੜਾ ਸਮਾਂ ਚੱਲੀ ਜਾਂਦਾ ਚੰਗਾ ਚਾਹੇ ਮਾੜਾ, ਉਹਨੂੰ ਇੰਜੋਏ ਕਰੋ ਫੁੱਲ, ਬਸ ਗੱਲ ਖਤਮ। ਇਹ ਦਿਨ ਜੇ ਉਹ ਨਹੀਂ ਰਹੇ ਦਿਨ, ਇਹ ਵੀ ਨਹੀਂ ਰਹਿਣੇ ਦਿਨ ਅਗਲੇ, ਤੇ ਜਿਹੜੇ ਆਉਣੇ ਉਹਨਾਂ ਦਾ ਪਤਾ ਹੀ ਕੋਈ ਨਹੀਂ।
ਹਾਂਜੀ।
ਆਰਡਰ ਤਾਂ ਪੂਰੀ ਹੁੰਦੀ ਵੀ ਆਹ ਵੀ ਆਰਡਰ ਕਰ ਦੋ, ਆਹ ਵੀ ਆਰਡਰ ਕਰ ਦੋ। ਹੈਂ ਉਸਤਾਦ ਜੀ ਕਰਨਗੇ ਹੁਣ। ਮਿੱਠਾ ਹੁੰਦਾ ਕਿ ਫਿੱਕਾ ਹੀ ਹੁੰਦਾ ਸਾਰਾ?
ਮਿੱਠਾ।
ਕੁਝ ਕਹਿੰਦਾ ਮਾਝਾ ਮਿੱਠਾ ਹੁੰਦਾ।
ਤੇ ਹੋਰ ਖੱਟਾ ਹੁੰਦਾ?
ਮਿੱਠਾ ਹੀ ਹੁੰਦਾ।
ਤੇ ਮਿੱਠਾ ਹੀ ਹੁੰਦਾ, ਹਾਂ।
ਚੱਕ ਦਿਓ ਕੰਮ ਨੂੰ। ਕਿਵੇਂ ਆ? ਹਾਂ।
ਡੈਡੀ ਜੀ, ਮੇਰਾ ਸੂਟ ਕਿਵੇਂ ਲੱਗਾ?
ਵੈਰੀ ਨਾਈਸ, ਗੁੱਡ ਆ ਨਾ। ਪਰ ਆ ਵੀਡੀਓ ਚ ਊਂ ਰੰਗ ਡਾਰਕ ਆ, ਊਂ ਰੰਗ ਲਾਈਟ ਆਉਂਦਾ।
ਹਾਂਜੀ।
ਆ ਵੀਡੀਓ ਚ ਫਲੈਸ਼ ਜਗਦੀ ਹੈ ਨਾ, ਇਹਦੇ ਕਰਕੇ ਲਾਈਟ ਲੱਗ ਰਿਹਾ, ਊਂ ਰੰਗ ਡਾਰਕ ਆ ਪੂਰਾ।
ਹੂੰ। ਹੂੰ।
ਬੈਕ ਦਿਖਾ। ਘੈਂਟ ਆ। ਓਕੇ, ਨਿਊਯਾਰਕ ਠੀਕ ਆ।
ਹਾਂਜੀ।
ਐਡੀਡਾਸ ਸਹੀ ਹੈ ਪੂਰਾ, ਕਿਉਂਕਿ ਆਪਾਂ ਉੱਥੇ ਪਾ ਕੇ ਨਹੀਂ ਦੇਖਿਆ।
ਪੂਰਾ।
ਹੁਣ ਸਹੀ ਹੈ ਨਾ?
ਹਾਂਜੀ।
ਪਜਾਮਾ ਉੱਚਾ ਨਹੀਂ ਥੋੜਾ ਜਿਹਾ?
ਨਹੀਂ, ਇਹ ਫੋਲਡ ਹੋਇਆ।
ਅੱਛਾ, ਫਿਰ ਤਾਂ ਠੀਕ ਆ, ਜੇ ਫੋਲਡ ਹੋਇਆ ਤਾਂ ਫਿਰ ਠੀਕ ਆ। ਮੈਂ ਕਿਤੇ ਉੱਚਾ।
ਨਹੀਂ।
ਬੈਕ ਹਾਂ ਠੀਕ ਆ, ਵਧੀਆ ਘੈਂਟ ਆ ਨਾਈਟ ਸੂਟ ਹੈ ਨਾ। ਹਾਂ, ਵਧੀਆ ਲੱਗਾ। ਉਹ ਮੋਬਾਈਲ 'ਚ ਥੋੜਾ ਰੰਗ ਡਾਰਕ ਆ, ਲਾਈਟ ਆਉਂਦਾ, ਉਹ ਵੈਸੇ ਡਾਰਕ ਆ। ਚਲੋ ਓਕੇ, ਘੈਂਟ ਆ।
ਨਹੀਂ, ਇਹ ਵੀ ਸੋਹਣਾ ਲਾਈਟ ਕਲਰ।
ਹਾਂ, ਨਹੀਂ ਵਧੀਆ ਹਨਾ।
ਓਏ ਕਮਾਲ ਕਰਤੀ ਤੂੰ ਖੁਸ਼ੇ।
ਇੰਨਾ ਦਿਮਾਗ।
ਆਹ ਦੇਖੋ ਬਈ, ਮੈਂ ਤੁਹਾਨੂੰ ਆਖਿਆ ਨਾ, ਇਹ ਸਾਡਾ ਡਰਾਇੰਗ ਟੀਚਰ ਆ, ਮਿੰਟ ਇੱਕ ਲਾਉਂਦਾ। ਆਹ ਵੇਲਾ 2 ਮਿੰਟ ਚ ਰੱਖੜੀ ਬਣਾਤੀ ਹੈ, ਇੰਨੀ ਸੋਹਣੀ ਬਣਾਤੀ। ਕੀ ਲਾਇਆ ਵੇਖੀ, ਪੁੱਠਾ ਕਰੀ ਇਹਨੂੰ। ਅੱਛਾ, ਐਂ ਥੱਲੇ ਲਾ ਕੇ ਤੇ ਓਕੇ ਕਰਤੀ ਹੈ। ਲਓ ਜੀ, ਕਮੈਂਟ ਕਰਿਆ ਜੀ, ਕਿੰਨੀ ਸੋਹਣੀ ਰੱਖੜੀ ਬਣਾਈ ਮੇਰੇ ਪੁੱਤ ਨੇ। Very nice, good.
ਨਾਲੇ ਇਹ ਬੰਨ ਵੀ ਸਕਦੇ ਆਪਾਂ।
ਬੰਨ ਵੀ ਸਕਦੇ ਆ। ਹਾਂ, ਬੰਨ ਕੇ ਵਿਖਾ।
ਐ ਉਹ ਲੂ
ਲੈ ਬਈ।
ਕਿੱਡੀ ਪਿਆਰੀ ਲੱਗਦੀ, ਵੈਰੀ।
ਲੱਦੀ ਹੋਈ ਆ।
ਅੱਛਾ, ਬਹੁਤ ਸਿਰਾ, ਵੈਰੀ ਨਾਈਸ ਆ, ਪੂਰੀ ਵਧੀਆ ਘੈਂਟ ਆ। ਇਹ ਸੁੱਕਣ ਵਾਲੀ ਹੈ ਥੋੜੀ, ਹੈ ਨਾ?